ਜਿਸ ਇਲਾਕੇ 'ਚ ਆਪਾਂ ਖੜ੍ਹੇ ਹਾਂ, ਇਹ ਪਿੰਡ ਜਿਹੜਾ ਨਾਨੋਵਾਲ, ਇਹਦੀ ਜਿਹੜੀ ਤਹਿਸੀਲ ਹੈ ਗੜ੍ਹਸ਼ੰਕਰ ਹੈ ਤੇ ਜ਼ਿਲ੍ਹਾ ਜਿਹੜਾ ਹੁਸ਼ਿਆਰਪੁਰ ਹੈ। ਬਿਲਕੁਲ ਇਸੇ ਪਿੰਡ ਦੇ ਵਿੱਚ ਉਸ ਟਾਈਮ ਦੇ ਉੱਤੇ ਮਹਾਰਾਜ ਵੇਲੇ ਤਿੰਨ ਸਿੰਘ ਹੋਏ ਨੇ, ਬਾਬਾ ਸੰਗਤ ਸਿੰਘ ਜੀ, ਬਾਬਾ ਧਿਆਨ ਸਿੰਘ ਤੇ ਬਾਬਾ ਪ੍ਰਮੋਦ ਸਿੰਘ। ਸੰਗਤ ਸਿੰਘ ਜੀ ਉਹ ਸੀ ਜਿਹੜੇ ਮਹਾਰਾਜ ਨੂੰ ਜਿਹੜੇ ਆ ਚੋਰ ਸਾਹਿਬ ਦੀ ਸੇਵਾ ਕਰਿਆ ਕਰਦੇ ਹੁੰਦੇ ਸੀ। ਤੇ ਸੋਚ ਕੇ ਦੇਖੋ, ਮਹਾਰਾਜ ਦੇ ਦਰਸ਼ਨ ਪਾਉਣਾ ਬਹੁਤ ਵੱਡੀ ਗੱਲ ਹੈ, ਪਰ ਉਸ ਟਾਈਮ ਦੇ ਉੱਤੇ ਮਹਾਰਾਜ ਨੂੰ ਚੋਰ ਸਾਹਿਬ ਦੀ ਸੇਵਾ ਕਰਦੇ ਸੀ। ਤੇ ਦੂਜੇ ਜਿਹੜੇ ਨੇ ਧਿਆਨ ਸਿੰਘ ਤੇ ਪ੍ਰਮੋਦ ਸਿੰਘ। ਧਿਆਨ ਸਿੰਘ ਹੋਰਾਂ ਦਾ ਜਿਹੜਾ ਕੰਮ ਸੀਗਾ, ਉਹ ਇੱਥੋਂ ਦੇ ਪਿੰਡ ਦੇ ਵਿੱਚੋਂ ਜਿਹੜੀ ਆ ਰਸਦ ਇਕੱਠੀ ਕਰਨੀ, ਤੇ ਪ੍ਰਮੋਦ ਸਿੰਘ ਜੀ ਹੋਰਾਂ ਦਾ ਜਿਹੜਾ ਕੰਮ ਸੀ ਇੱਥੋਂ ਸੰਗਤ ਨੂੰ ਜਿਹੜੀ ਆ ਆਪਣੀ ਰਸਦ ਇਕੱਠੀ ਹੋਈ ਆ ਉਹ ਅਨੰਦਪੁਰ ਸਾਹਿਬ ਪਹੁੰਚਾਉਣੀ। ਤਾਂ ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜਿੰਦਰ ਸਿੰਘ ਪਿੰਡ ਬੇਲੇ ਤੋਂ, ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਆਪਣੇ ਇਲਾਕੇ ਦਾ ਇਤਿਹਾਸ ਤੁਹਾਡੇ ਸਾਹਮਣੇ ਰੱਖ ਸਕੀਏ, ਕਿ ਉਹ ਇਤਿਹਾਸ ਜਿਹੜਾ ਕਿ ਲਾ ਲਓ ਵੀ ਅੱਜ ਤੱਕ ਸਾਨੂੰ ਨਹੀਂ ਪਤਾ ਸੀ ਸਾਡੇ ਇਲਾਕੇ ਦਾ ਵੀ। ਆਪਾਂ ਚਲੋ ਬਾਹਰ ਦਾ ਤਾਂ ਪਤਾ ਵੀ ਚੱਲ ਹੋਣਾ ਚਾਹੀਦਾ, ਪਰ ਆਪਣਾ ਪਹਿਲਾਂ ਇਲਾਕੇ ਦਾ ਪਤਾ ਹੋਣਾ ਜ਼ਰੂਰੀ ਆ। ਵੀ ਆਪਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਇਲਾਕੇ ਦਾ ਜਿੰਨਾ ਕੁ ਇਤਿਹਾਸ ਆ ਜਿਹੜਾ ਸੰਗਤਾਂ ਨੂੰ ਨਹੀਂ ਪਤਾ ਜਾਂ ਸਾਡੇ ਇਲਾਕੇ ਵਾਲਿਆਂ ਨੂੰ ਨਹੀਂ ਪਤਾ ਹੈਗਾ, ਖਾਸ ਕਰਕੇ ਵੀ ਆਪਾਂ ਸੰਗਤਾਂ ਤੱਕ ਰੱਖੀਏ। ਤੇ ਅੱਜ ਆਪਾਂ ਪੁੱਜੇ ਹੋਏ ਹਾਂ ਪਿੰਡ ਨਾਨੋਵਾਲ। ਪਿੰਡ ਨਾਨੋਵਾਲ ਜਿਹੜਾ ਕਿ ਬੀਤ ਦੇ ਵਿੱਚ ਆ। ਬੀਤ ਦਾ ਇਲਾਕਾ ਸਾਰਿਆਂ ਨੇ ਸੁਣਿਆ ਹੀ ਹੋਇਆ, ਇੱਕ ਉਹ ਇਲਾਕਾ ਜਿਹਨੂੰ ਕਦੇ ਪਛੜਿਆ ਇਲਾਕਾ ਵੀ ਕਿਹਾ ਜਾਂਦਾ ਸੀਗਾ, ਕਦੇ ਕੁਛ ਕਦੇ ਕੁਛ, ਪਰ ਕੁਦਰਤ ਦੇ ਮਾਮਲੇ ਦੇ ਵਿੱਚ ਦੇਖਿਆ ਜਾਵੇ, ਸੁਹੱਪਣ ਦੇ ਮਾਮਲੇ ਵੀ ਦੇਖਿਆ ਜਾਵੇ, ਸ਼ਾਂਤੀ ਦੇ ਮਾਮਲੇ ਦੇਖਿਆ ਜਾਵੇ, ਸਭ ਤੋਂ ਸੋਹਣਾ ਇਲਾਕਾ। ਇਹ ਜਿਹੜਾ ਪਿੰਡ 'ਚ ਆਪਾਂ ਖੜ੍ਹੇ ਹੋਏ ਹਾਂ, ਨਾਨੋਵਾਲ ਪਿੰਡ, ਇਹ ਪਿੰਡ ਜਿਹੜਾ ਗੁਰੂ ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਪਿੰਡ ਆ। ਆਹ ਪਿੱਛੇ ਜਿਹੜਾ ਤੁਸੀਂ ਬੋਹੜ ਦੇਖਦੇ ਪਏ ਹੋ, ਇਹ ਬੋਹੜ ਦੇ ਥੱਲੇ ਕਦੇ ਮਹਾਰਾਜ ਆ ਕੇ ਬਿਰਾਜੇ ਸੀ ਤੇ ਇਹ ਬੋਹੜ ਦੇ ਥੱਲੇ ਬੈਠ ਕੇ ਮਹਾਰਾਜ ਨੇ ਦੁਪਹਿਰਾ ਕੱਟਿਆ ਸੀ। ਭਾਈ ਧੰਨਾ ਸਿੰਘ ਹੋਰਾਂ ਦੇ ਮੁਤਾਬਕ 1934 ਦੇ ਵਿੱਚ ਭਾਈ ਧੰਨਾ ਸਿੰਘ ਹੋਣੀ ਜਿਹੜੇ ਸਾਈਕਲ ਯਾਤਰਾ ਕਰਦੇ ਹੋਏ ਅਨੰਦਪੁਰ ਸਾਹਿਬ ਆਉਂਦੇ ਆ, ਅਨੰਦਪੁਰ ਸਾਹਿਬ ਤੋਂ ਇਸ ਜਗ੍ਹਾ ਦੇ ਉੱਤੇ ਪੁੱਜਦੇ ਆ। ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈ ਉਹ ਆਹ ਜਗ੍ਹਾ ਦੇ ਉੱਤੇ ਉਸ ਟਾਈਮ ਦੇ ਉੱਤੇ ਦੋ ਬੋਹੜ ਸੀ, ਦੋ ਕਿੱਕਰਾਂ ਸੀ ਤੇ ਕਿੱਕਰਾਂ ਦੇ ਵਿਚਕਾਰ ਜਿਹੜਾ ਹੈ ਉਹ ਇੱਕ ਸਥਾਨ ਬਣਾਇਆ ਹੋਇਆ ਸੀ, ਛੋਟੇ ਜਿਹੀ ਇਮਾਰਤ ਬਣੀ ਹੋਈ ਸੀ, ਪਰ ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੋਈ ਨਹੀਂ ਸੀ। ਤੇ ਲਾਲ ਸਿੰਘ ਪੁਜਾਰੀ ਨਾਮ ਦਾ ਬੰਦਾ ਜਿਹੜਾ ਹੈ ਉਸ ਟਾਈਮ ਦੇ ਉੱਤੇ ਮਾੜੀ ਮੋਟੀ ਸੇਵਾ ਸੰਭਾਲ ਕਰਦਾ ਸੀ, ਜਾਂ ਲਾ ਲਓ ਵੀ ਆਪਣਾ ਜੋ ਵੀ ਉਹਨੇ ਇੱਕ ਡੇਰੇ ਵਾਂਗ ਜਾਂ ਕੁਛ ਵੀ ਬਣਾਇਆ ਹੋਇਆ ਤਾਂ, ਪਰ ਉਸ ਟਾਈਮ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਇੱਥੇ ਨਹੀਂ ਸੀ। ਤੇ ਅਗਰ ਇੱਥੋਂ ਦੀ ਗੱਲ ਕਰੀਏ ਵੀ ਇੱਥੋਂ ਦਾ ਜਿਹੜਾ ਇਤਿਹਾਸ ਕੀ ਜੁੜਦਾ ਮਹਾਰਾਜ ਨਾਲ, ਦਸਵੇਂ ਪਾਤਸ਼ਾਹ ਜਦੋਂ ਖੇੜਾ ਕਲਮੋਟ ਆਉਂਦੇ ਆ, ਖੇੜਾ ਕਲਮੋਟ ਉਹ ਰੰਗੜਾਂ ਦਾ ਸੋਧਾ ਲਾਉਣ ਲਈ ਆਉਂਦੇ ਆ, ਜਿਹੜੇ ਕਿ ਮਹਾਰਾਜ ਨੂੰ ਜਾਂ ਮਹਾਰਾਜ ਦੀ ਸੰਗਤਾਂ ਨੂੰ ਤੰਗ ਕਰਦੇ ਸੀਗੇ। ਤਾਂ ਉੱਥੋਂ ਕੁਛ ਕੁ ਦੱਸਦੇ ਵੀ ਤਿੰਨ ਜਿਹੜੇ ਰੰਗੜ ਆ ਉਹ ਭੱਜ ਜਾਂਦੇ ਆ ਤੇ ਉਹ ਭੱਜਦੇ ਹੋਏ ਆਹ ਪਿੰਡ ਵਿੱਚ ਪੁੱਜ ਜਾਂਦੇ, ਕਿਉਂਕਿ ਇਹ ਸਾਰਾ ਦਾ ਸਾਰਾ ਬੀਤ ਦਾ ਇਲਾਕਾ, ਇਹ ਸਾਰਾ ਪਹਾੜੀ ਆ, ਇਹ ਇੱਕ ਬਾਰਡਰ ਬਣ ਜਾਂਦਾ ਹੈ ਤੇ ਪਹਾੜੀ ਇਲਾਕਾ ਹੋਣੇ ਕਰਕੇ ਜਿਹੜਾ ਉਹ ਆ ਜੰਗਲਾਂ 'ਚ ਆ ਕੇ ਇੱਥੇ ਛੁਪ ਜਾਂਦੇ ਆ। ਤੇ ਦਸਵੇਂ ਪਾਤਸ਼ਾਹ ਉਹਨਾਂ ਦਾ ਪਿੱਛਾ ਕਰਦਿਆਂ ਹੋਇਆਂ ਆਹ ਪਿੰਡ ਪੁੱਜਦੇ ਆ, ਪਿੰਡ ਨਾਨੋਵਾਲ, ਤੇ ਇੱਥੇ ਆ ਕੇ ਉਹਨਾਂ ਨੂੰ ਫੜਦੇ ਆ ਰੰਗੜਾਂ ਨੂੰ, ਤੇ ਉਹਨਾਂ ਤੋਂ ਜਿਹੜਾ ਹੈ ਵੀ ਦੁਬਾਰਾ ਉਹ ਮਾਫੀ ਮੰਗਦੇ ਨੇ ਤੇ ਮਾਫੀ ਮੰਗ ਕੇ ਆਪਣੀ ਖਿਮਾ ਮੰਗ ਕੇ ਆਪਣੀ ਭੁੱਲ ਬਖਸ਼ਾਉਂਦੇ ਨੇ। ਤੇ ਦੱਸਣ ਮੁਤਾਬਕ ਉਹਨਾਂ ਦੇ ਕਿ ਮਹਾਰਾਜ ਨੇ ਜਿਹੜਾ ਹੈ ਉਹ ਆਹ ਪਿੱਛੇ ਜਿਹੜਾ ਤੁਸੀਂ ਬੋਹੜ ਦੇਖ ਰਹੇ ਹੋ, ਇਹ ਬੋਹੜ ਦੇ ਥੱਲੇ ਮਹਾਰਾਜ ਨੇ ਦੁਪਹਿਰਾ ਕੱਟਿਆ।
ਤੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲਿਆਂ ਦੇ ਦੱਸਣ ਮੁਤਾਬਿਕ ਜਿਹੜਾ ਹੈ ਵੀ ਉਹਨਾਂ ਦੀ ਜੋ ਖੋਜ ਹੈ ਵੀ ਇਸ ਜਗ੍ਹਾ ਦੇ ਉੱਤੇ ਮਹਾਰਾਜ ਨੇ ਜਿਹੜੇ ਆ ਉਹ ਲਾ ਲਓ ਕੇਸਾਂ ਨੂੰ ਕੰਘਾ ਵੀ ਕੀਤਾ, ਕੇਸ ਹਰੇ ਵੀ ਕੀਤੇ ਨੇ। ਤੇ ਆਹ ਬੋਹੜ ਜਿਹੜਾ ਉਸ ਟਾਈਮ ਤੇ ਇੱਕ ਬੋਹੜ ਸੀ, ਪਰ ਅੱਜ ਦੇ ਟਾਈਮ ਦੇ ਉੱਤੇ ਜਿਹੜਾ ਇਤਿਹਾਸਕ ਬੋਹੜ ਬਣ ਗਿਆ, ਜਿਹਦੇ ਥੱਲੇ ਕਦੇ ਮਹਾਰਾਜ ਆ ਕੇ ਬਿਰਾਜ ਗਏ। ਤੇ ਇਸੇ ਪਿੰਡ ਦੇ ਨਾਲ ਇੱਕ ਹੋਰ ਇਤਿਹਾਸ ਜੁੜਦਾ ਹੈ। ਜਿਸ ਇਲਾਕੇ 'ਚ ਆਪਾਂ ਖੜ੍ਹੇ ਹਾਂ, ਇਹ ਪਿੰਡ ਜਿਹੜਾ ਨਾਨੋਵਾਲ, ਇਹਦੀ ਜਿਹੜੀ ਤਹਿਸੀਲ ਹੈ ਗੜ੍ਹਸ਼ੰਕਰ ਹੈ ਤੇ ਜ਼ਿਲ੍ਹਾ ਜਿਹੜਾ ਹੁਸ਼ਿਆਰਪੁਰ ਹੈ। ਬਿਲਕੁਲ ਅਨੰਦਪੁਰ ਸਾਹਿਬ ਤੋਂ ਅਗਰ ਆਈਏ, ਗੜ੍ਹਸ਼ੰਕਰ ਰੋਡ ਦੇ ਉੱਤੇ ਰਸਤੇ ਦੇ ਵਿੱਚ ਕਾਹਨਪੁਰ ਖੂਹੀ ਲਾਗਿਓਂ ਜਿਹੜਾ ਰਾਹ ਮੁੜਦਾ ਹੈ। ਤੇ ਅਨੰਦਪੁਰ ਸਾਹਿਬ ਦੀ ਦੂਰੀ ਦੀ ਗੱਲ ਕਰੀਏ ਤਾਂ ਇੱਥੋਂ ਜਿਹੜੇ ਆ ਅਨੰਦਪੁਰ ਸਾਹਿਬ 26 ਕਿਲੋਮੀਟਰ ਹੈ ਤੇ ਗੜ੍ਹਸ਼ੰਕਰ ਜਿਹੜਾ ਹੈ ਉਹ 16 ਕਿਲੋਮੀਟਰ ਦੇ ਕਰੀਬ ਹੈ। ਤਾਂ ਦੋਨਾਂ ਪਾਸਿਓਂ ਤੁਸੀਂ ਆ ਸਕਦੇ ਹੋ। ਤੇ ਇਸੇ ਪਿੰਡ ਦੇ ਵਿੱਚ ਉਸ ਟਾਈਮ ਦੇ ਉੱਤੇ ਮਹਾਰਾਜ ਵੇਲੇ ਤਿੰਨ ਸਿੰਘ ਹੋਏ ਨੇ, ਬਾਬਾ ਸੰਗਤ ਸਿੰਘ ਜੀ, ਬਾਬਾ ਧਿਆਨ ਸਿੰਘ ਤੇ ਬਾਬਾ ਪ੍ਰਮੋਦ ਸਿੰਘ। ਸੰਗਤ ਸਿੰਘ ਜੀ ਉਹ ਸੀ ਜਿਹੜੇ ਮਹਾਰਾਜ ਨੂੰ ਜਿਹੜੇ ਆ ਚੋਰ ਸਾਹਿਬ ਦੀ ਸੇਵਾ ਕਰਿਆ ਕਰਦੇ ਹੁੰਦੇ ਸੀ। ਤੇ ਸੋਚ ਕੇ ਦੇਖੋ, ਮਹਾਰਾਜ ਦੇ ਦਰਸ਼ਨ ਪਾਉਣਾ ਬਹੁਤ ਵੱਡੀ ਗੱਲ ਹੈ, ਪਰ ਉਸ ਟਾਈਮ ਦੇ ਉੱਤੇ ਮਹਾਰਾਜ ਨੂੰ ਚੋਰ ਸਾਹਿਬ ਦੀ ਸੇਵਾ ਕਰਦੇ ਸੀ। ਤੇ ਦੂਜੇ ਜਿਹੜੇ ਨੇ ਧਿਆਨ ਸਿੰਘ ਤੇ ਪ੍ਰਮੋਦ ਸਿੰਘ। ਧਿਆਨ ਸਿੰਘ ਹੋਰਾਂ ਦਾ ਜਿਹੜਾ ਕੰਮ ਸੀਗਾ ਉਹ ਇੱਥੋਂ ਦੇ ਪਿੰਡ ਦੇ ਵਿੱਚੋਂ ਜਿਹੜੀ ਆ ਰਸਦ ਇਕੱਠੀ ਕਰਨੀ, ਤੇ ਪ੍ਰਮੋਦ ਸਿੰਘ ਜੀ ਹੋਰਾਂ ਦਾ ਜਿਹੜਾ ਕੰਮ ਸੀ ਇੱਥੋਂ ਸੰਗਤ ਨੂੰ ਜਿਹੜੀ ਆ ਆਪਣੀ ਰਸਦ ਇਕੱਠੀ ਹੋਈ ਆ ਉਹ ਅਨੰਦਪੁਰ ਸਾਹਿਬ ਪਹੁੰਚਾਉਣੀ। ਤਾਂ ਆਹ ਪਿੰਡ ਦੇ ਵਿੱਚੋਂ ਹੀ ਦੋ ਸਿੰਘ ਜਿਹੜੇ ਆ ਦੱਸਦੇ ਵੀ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਜਿਹੜੇ ਆ ਉਸ ਟਾਈਮ ਦੇ ਉੱਤੇ ਸ਼ਹੀਦ ਹੋਏ ਆ। ਤੇ ਇਸੇ ਪਿੰਡ ਦੇ ਵਿੱਚ ਉਸ ਟਾਈਮ ਇੱਕ ਹੋਰ ਅਸਥਾਨ ਹੈ ਜਿਹੜਾ ਕਿ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਹੋਰਾਂ ਨਾਲ ਸੰਬੰਧਿਤ ਵੀ ਹੈ, ਉਹ ਥੋੜ੍ਹਾ ਥੱਲੇ ਜਾ ਕੇ ਹੈ। ਪਰ ਜਿਸ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ, ਇਸ ਜਗ੍ਹਾ ਦੇ ਉੱਤੇ ਬਾਬਾ ਸੰਗਤ ਸਿੰਘ ਜੀ ਦੇ ਨਾਮ ਮਹਾਰਾਜ ਨੇ ਹੁਕਮਨਾਮਾ ਸਾਹਿਬ ਵੀ ਇੱਕ ਛੱਡਿਆ ਸੀ। ਹੁਕਮਨਾਮਾ ਸਾਹਿਬ ਆਨੰਦਗੜ੍ਹ ਸਾਹਿਬ ਦੱਸਦੇ ਆ ਵੀ ਬੈਠ ਕੇ ਕਿਲ੍ਹੇ ਦੇ ਵਿੱਚ ਲਿਖਿਆ ਸੀ ਮਹਾਰਾਜ ਨੇ, ਜਿਹਦੇ ਵਿੱਚ ਬਾਬਾ ਸੰਗਤ ਸਿੰਘ ਜੀ ਤੋਂ ਇੰਨੇ ਪ੍ਰਸੰਨ ਹੋਏ ਕਿ ਉਹਨਾਂ ਨੇ ਲਿਖਿਆ ਕਿ ਬਾਬਾ ਸੰਗਤ ਸਿੰਘ ਜੀ ਜਿਹੜੇ ਆ ਉਹ ਆਪਣੇ ਇਲਾਕੇ ਦੇ ਵਿੱਚੋਂ ਕਿਤੋਂ ਵੀ ਰਸਦ ਮਾਇਆ ਇਕੱਠੀ ਕਰਦੇ ਆ ਤਾਂ ਉਹ ਜਿਹੜੀ ਆ ਉਹ ਲਿਆ ਕੇ ਇਹਨਾਂ ਕੋਲ ਦੇ ਸਕਦੇ ਤੇ ਇਹ ਅਨੰਦਪੁਰ ਸਾਹਿਬ ਪਹੁੰਚਦੀ ਕਰ ਦੇਣਗੇ। ਤਾਂ ਸੋਚ ਕੇ ਦੇਖੋ ਵੀ ਆਹ ਇਤਿਹਾਸਕ ਪਿੰਡ ਹੈ, ਕਦੇ ਵੀ ਤੁਹਾਡਾ ਗੇੜਾ ਵੱਜਦਾ ਅਨੰਦਪੁਰ ਸਾਹਿਬ ਤਾਂ ਜ਼ਰੂਰ ਆ ਕੇ ਜਾਇਓ। ਸਾਡੇ ਇਲਾਕੇ ਵਾਲਿਆਂ ਨੂੰ ਬੇਨਤੀ ਹੈ ਵੀ ਨਾਨੋਵਾਲ ਵਿਖੇ ਤੁਸੀਂ ਜ਼ਰੂਰ ਲੰਘਦੇ ਟੱਪਦੇ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰੋ। ਤੇ ਆਹ ਉਹੀ ਬੋਹੜ ਹੈ ਜਿਹਦੇ ਥੱਲੇ ਕਦੇ ਮਹਾਰਾਜ ਬੈਠੇ ਸੀ, ਕਦੇ ਛਤਰ ਬਣ ਕੇ ਝੁੱਲਿਆ ਸੀ, ਤੇ ਅੱਜ ਵੀ ਜਿਹੜਾ ਉਹ ਆਪਣੀ ਗਵਾਹੀ ਭਰਦਾ। ਤੇ ਦੂਜਾ ਜਿਹੜਾ ਬੋਹੜ ਹੈ ਉਹ ਦੱਸਦੇ ਆ ਵੀ ਜਦੋਂ ਸਥਾਨ ਤਿਆਰ ਕੀਤਾ ਤਾਂ ਉਸ ਟਾਈਮ ਦੇ ਉੱਤੇ ਕੱਟਿਆ ਗਿਆ। ਤੇ ਬਾਕੀ ਕੋਸ਼ਿਸ਼ ਕਰਦੇ ਰਵਾਂਗੇ ਵੀ ਆਪਾਂ ਹੋਰ ਵੀ ਇਤਿਹਾਸ ਆਪਣੇ ਇਲਾਕੇ ਦਾ ਤੁਹਾਡੇ ਲਾਗੇ ਜਿਹੜਾ ਲੈ ਕੇ ਆਵਾਂਗੇ, ਤੁਹਾਡੇ ਅੱਗੇ ਸਾਹਮਣੇ ਪੇਸ਼ ਕਰਾਂਗੇ। ਆਪਣੀ ਕੋਸ਼ਿਸ਼ ਹੈ, ਤੁਸੀਂ ਬਸ ਸਾਡਾ ਸਾਥ ਦਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਹਾਡੇ ਜਿਹੜਾ ਸਾਡਾ ਸਹਿਯੋਗ ਮਿਲ ਸਕਦਾ। ਤੇ ਤੁਹਾਡੇ ਇਲਾਕੇ 'ਚ, ਤੁਹਾਡੇ ਪਿੰਡ 'ਚ ਵੀ ਕੋਈ ਸਥਾਨ ਹੈ, ਤੁਹਾਨੂੰ ਲੱਗਦਾ ਵੀ ਹਾਂ ਉਹ ਆਪਾਂ ਰਿਕਾਰਡ ਕਰ ਸਕਦੇ ਹਾਂ, ਤਾਂ ਸਾਨੂੰ ਜ਼ਰੂਰ ਤੁਸੀਂ ਜਿਹੜਾ ਹੈ ਉਹ ਭੇਜ ਸਕਦੇ ਹੋ ਆਪਣਾ ਕਮੈਂਟਾਂ ਦੇ ਵਿੱਚ ਜਾਂ ਸਾਡੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਕਰ ਸਕਦੇ ਹੋ BALJINDER BELA ਦੇ ਉੱਤੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।